ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਸ਼ਾਲ ਆ ਗਏ ਜੀ, ਸਰਦੀ ਵਾਸਤੇ ਸਪੈਸ਼ਲ ਸ਼ਾਲ। ਪਿਓਰ ਪਸ਼ਮ ਦਾ ਸ਼ਾਲ ਹੈ ਜੀ ਇਹ, ਬਿਲਕੁਲ ਪਿਓਰ ਪਸ਼ਮ ਦੇ ਉੱਤੇ ਹੈਗਾ। ਪੂਰੇ ਵੱਡੇ ਸਾਈਜ਼ ਦਾ ਸ਼ਾਲ ਹੈ ਜੀ ਇਹ। ਸਪੈਸ਼ਲ ਆਫਰ ਲਾਤੀ ਜੀ ਪੰਦਰਾਂ ਦਸੰਬਰ ਤੱਕ, ਸਪੈਸ਼ਲ ਆਫਰ ਪੰਦਰਾਂ ਦਸੰਬਰ ਤੱਕ, ਜਿਹੜਾ ਕਿ ਦੋ ਸੌ ਰੁਪਏ ਦਾ ਇੱਕ ਸੀਗਾ, ਇਹ ਤਿੰਨ ਸੌ ਦੇ ਦੋ ਕਰਤੇ ਜੀ ਸਪੈਸ਼ਲ ਆਫਰ ਦੇ ਉੱਤੇ ਜੀ। ਡੇਢ ਸੌ ਰੁਪਏ ਦਾ ਕਰਤਾ ਜੀ। ਪੂਰਾ ਗਰਮ ਸ਼ਾਲ ਵੱਡੇ ਸਾਈਜ਼ ਦਾ ਜੀ। ਰੰਗ ਇਹਦੇ ਵਿੱਚ ਸਾਰੇ ਸਿਆਣੀਆਂ ਵਾਲੇ ਰੰਗ, ਕੁੜੀਆਂ ਕੱਤੀਆਂ ਵਾਲੇ ਗੂੜ੍ਹੇ ਰੰਗ, ਸਾਰੇ ਮਿਲਦੇ ਰੰਗ ਹੈਗੇ ਇਹਦੇ ਵਿੱਚ। ਬਹੁਤ ਹੀ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਤਿੰਨ ਸੌ ਦੇ ਵਿੱਚ ਦੋ ਕਰਤੇ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਤਿੰਨ ਸੌ ਦੇ ਵਿੱਚ ਦੋ, ਪਸ਼ਮ ਦਾ ਸ਼ਾਲ, ਪੂਰਾ ਵੱਡੇ ਸਾਈਜ਼ ਦਾ ਸ਼ਾਲ ਹੈ ਜੀ ਇਹ। ਰੰਗ ਡਿਜ਼ਾਈਨ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਮਾ ਡਿਜ਼ਾਈਨ ਮੰਗਾ ਸਕਦੇ ਹੋਗੇ ਤੇ ਛੇਤੀ ਆਓ, ਛੇਤੀ ਲੈ ਕੇ ਜਾਓ ਜੀ। ਡੇਢ ਸੌ ਦੇ ਵਿੱਚ ਪਿਓਰ ਪਸ਼ਮ ਦਾ ਜੀ ਇਹ, ਪੂਰੇ ਵੱਡੇ ਪਿਓਰ ਪਸ਼ਮ ਦੇ ਉੱਤੇ ਹੈ ਜੀ ਇਹ, ਜਿਹੜਾ ਕਿ ਦੋ ਸੌ ਰੁਪਈਆ ਪਹਿਲਾਂ ਲੱਗਿਆ ਸੀ ਸਾਡੇ ਕੋਲੇ, ਸਿਰਫ ਤਿੰਨ ਸੌ ਦੇ ਵਿੱਚ ਦੋ ਕਰਤੇ ਜੀ ਹੁਣ ਡੇਢ ਸੌ ਰੁਪਈਏ ਦਾ। ਰੰਗ ਇਹਦੇ ਵਿੱਚ ਬਹੁਤ ਆ ਗਏ ਜੀ, ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋ। ਇਹਦੇ ਵਿੱਚ ਬਹੁਤ ਰੰਗ ਡਿਜ਼ਾਈਨ ਆ ਗਏ ਜੀ। ਸਕਰੀਨਸ਼ਾਟ ਲੈ ਕੇ ਆਓ, ਸਾਵਾਂ ਡਿਜ਼ਾਈਨ ਲੈ ਕੇ ਜਾਓ। ਛੇਤੀ ਆਓ ਜੀ ਸਾਵਾਂ ਡਿਜ਼ਾਈਨ ਲੈਣ ਵਾਸਤੇ। ਇੱਕ ਨਾਲ ਦੇ ਚਾਹੇ ਦਸ ਦਸ ਪੀਸ ਲੈ ਜਾਓ, ਚਾਹੇ ਕਿੰਨੇ ਮਰਜ਼ੀ ਲੈ ਜਾਓ। ਵੇਚਣ ਵਾਲਿਆਂ ਵਾਸਤੇ ਸਪੈਸ਼ਲ ਜਿੰਨੇ ਮਰਜ਼ੀ ਜਾ ਸਕਦਾ ਜੀ। ਬਹੁਤ ਹੀ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਸਾਡੇ ਕੋਲ ਇਹਦੇ ਨਾਲ ਦਾ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਹਰ ਕਿਸਮ ਦੇ ਸੂਟਾਂ ਦਾ, ਕਢਾਈ ਵਾਲੇ ਸੂਟਾਂ ਦਾ, ਸਰਦੀ ਵਾਲੇ ਸੂਟਾਂ ਦਾ, ਭਾਰੀ ਸ਼ਾਲਾਂ ਦਾ ਵਧੀਆ ਸੇਲ ਮੇਲਾ ਚੱਲ ਰਿਹਾ ਜੀ। ਇੱਕ ਆਹ ਸ਼ਾਲ ਹੈਗਾ, ਡਬਲ ਰਿਵਰਸੀਬਲ ਸ਼ਾਲ ਹੈ ਜੀ, ਜਿਹੜਾ ਆਮ ਇਹ ਸਾਢੇ ਚਾਰ ਚਾਰ ਪੰਜ ਪੰਜ ਸੌ ਦਾ ਵਿਕਦਾ ਹੈਗਾ। ਇਹਦੇ ਵਿੱਚ ਰੰਗ ਪਹਿਲਾਂ ਵੀ ਬਹੁਤ ਆਏ ਸੀਗੇ, ਨਵੇਂ ਦੁਬਾਰੇ ਬਹੁਤ ਰੰਗਾਂ 'ਚ ਮਾਲ ਆ ਗਿਆ ਇਹਦੇ ਵਿੱਚ। ਆ ਦੇਖੋ, ਇੱਕ ਪਾਸਾ ਡਾਰਕ, ਇੱਕ ਪਾਸਾ ਲਾਈਟ। ਸਿਰਫ ਤਿੰਨ ਸੌ ਰੁਪਏ ਦਾ ਕਰਤਾ ਜੀ ਇਹ, ਤਿੰਨ ਸੌ ਰੁਪਏ ਦੇ ਵਿੱਚ ਫੈਂਸੀ ਡਿਜ਼ਾਈਨਾਂ ਦੇ ਵਿੱਚ ਰਿਵਰਸੀਬਲ ਸ਼ਾਲ ਤਿੰਨ ਸੌ ਰੁਪਏ ਦੇ ਵਿੱਚ ਕਰਤਾ ਜੀ। ਡਿਜ਼ਾਈਨ ਤੇ ਰੰਗ ਦੇਖੀ ਚੱਲੋ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਰੰਗ ਡਿਜ਼ਾਈਨ ਦੇ ਵਿੱਚ ਬਹੁਤ ਆਇਆ ਜੀ। ਰੰਗ ਤੇ ਡਿਜ਼ਾਈਨ ਸਿਰਫ ਤਿੰਨ ਸੌ ਰੁਪਏ ਵਾਲੇ ਦੇ ਵਿੱਚ ਜੀ ਬਹੁਤ ਰੰਗਾਂ 'ਚ ਮਾਲ ਆ ਚੁੱਕਿਆ ਜੀ। ਡਬਲ ਰਿਵਰਸੀਬਲ ਸ਼ਾਲ ਆ ਜੀ ਇਹ, ਸਪੈਸ਼ਲ ਰਿਵਰਸੀਬਲ ਰਿਵਰਸੀਬਲ ਸ਼ਾਲ। ਕੁੜੀਆਂ ਕੱਤੀਆਂ ਦੀ ਕੁਆਲਿਟੀ ਹੈ ਜੀ। ਸਿਆਣੇ ਵਾਲੇ ਰੰਗ ਵੀ ਹੈਗੇ ਇਹਦੇ ਵਿੱਚ। ਆ ਦੇਖੋ, ਓਲਡ ਏਜ ਵਾਸਤੇ ਲੈਣੇ ਹੁਣ ਮੀਡੀਅਮ ਕਲਰਾਂ ਦੇ ਵਿੱਚ ਵੀ ਕਲਰ ਹੈਗੇ ਨੇ ਜੀ। ਰੇਟ ਸਿਰਫ ਤਿੰਨ ਸੌ ਚ ਕਰਤਾ ਜੀ ਇਹ, ਤਿੰਨ ਸੌ ਰੁਪਏ ਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਫੈਂਸੀ ਸ਼ਾਲ ਰੰਗ ਇੱਕ ਤੋਂ ਇੱਕ ਵਧੀਆ ਜੀ ਇਹਦੇ ਵਿੱਚ। ਰੰਗ ਦੇਖੋ ਜੀ, ਕਿੰਨੇ ਸ਼ਾਨਦਾਰ ਰੰਗ ਆਏ ਹੋਏ ਨੇਗੇ। ਇੱਕ ਪਾਸਾ ਡਾਰਕ, ਇੱਕ ਪਾਸਾ ਲਾਈਟ, ਸਿਰਫ ਤਿੰਨ ਸੌ ਦੇ ਵਿੱਚ। ਰੰਗ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਮਾ ਡਿਜ਼ਾਈਨ ਮੰਗਾ ਸਕਦੇ ਹੋ ਜੀ। ਸਾਡੇ ਗਰੁੱਪ ਦੇ ਵਿੱਚ ਐਡ ਹੋਣ ਵਾਸਤੇ ਸਾਨੂੰ ਆਪਣਾ WhatsApp number ਭੇਜੋ ਤੇ ਤੁਹਾਨੂੰ ਅਸੀਂ ਗਰੁੱਪ ਦੇ ਵਿੱਚ ਐਡ ਕਰਾਂਗੇ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ, ਸੇਲ ਮੇਲਾ। ਦੇਖੋ ਫੈਂਸੀ ਸੂਟ, ਜਮਾ ਫੈਂਸੀ ਉਹ ਹੈ ਜੀ, ਵਿਆਹ ਸ਼ਾਦੀ ਵਾਲਾ, ਜਿਵੇਂ ਵਿਆਹ ਸ਼ਾਦੀ ਵਾਸਤੇ, ਕੁੜੀ ਕਸਰੀ ਵਾਸਤੇ ਲੈਣਾ ਹੈਗਾ। ਰੰਗ ਡਿਜ਼ਾਈਨ ਬਹੁਤ ਵਧੀਆ ਰੰਗ ਆਏ ਹੋਏ ਸਾਰੇ ਇਹਦੇ ਵਿੱਚ। ਆਹ ਡਿਜ਼ਾਈਨ ਹੋਰ ਹੈ ਜੀ, ਉਹ ਡਿਜ਼ਾਈਨ ਹੋਰ ਹੈ। ਰੇਟ ਸਿਰਫ ਤਿੰਨ ਸੌ ਦੇ ਵਿੱਚ ਜੀ, ਜਿਹੜਾ ਸਾਢੇ ਚਾਰ ਪੰਜ ਸੌ ਰੁਪਏ ਦਾ ਵਿਕਦਾ ਜੀ ਆਮ ਸੇਲ ਮੇਲੇ ਉੱਤੇ, ਤਿੰਨ ਸੌ ਦਾ ਕਰਤਾ ਜੀ ਇਹ ਤਿੰਨ ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ। ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ, ਭਾਰੀ ਸੇਲ ਮੇਲਾ। ਸਰਦੀ ਵਾਲੇ ਕੁਆਲਿਟੀ ਦਾ ਬਿਲਕੁਲ ਪੂਰਾ ਵਧੀਆ ਸ਼ਾਲ ਹੈ ਜੀ, ਵੱਡੇ ਸਾਈਜ਼ ਦਾ ਸ਼ਾਲ ਹੈ, ਹਾਈਵੀ ਸ਼ਾਲ ਹੈਗਾ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, bus stand road, Maur Mandi.